Amritsar Pathankot national highway ਤੇ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਬਾਈਪਾਸ ਤੇ ਰਿਲਾਇੰਸ ਪੰਪ ਦੇ ਨਜ਼ਦੀਕ ਇੱਕ ਅਚਾਨਕ ਟੈਂਪੂ, ਜਿਸ ਨੂੰ ਕਿ ਛੋਟਾ ਹਾਥੀ ਕਿਹਾ ਜਾਂਦਾ ਹੈ, ਜਿਸ ਨੂੰ ਅਚਾਨਕ ਅੱਗ ਲੱਗ ਗਈ। ਇਹ ਟੈਂਪੂ ਅੰਮ੍ਰਿਤਸਰ ਤੋਂ ਬਹਿਰਾਮਪੁਰ ਨੂੰ ਜਾ ਰਿਹਾ ਸੀ ਅਤੇ ਇਸ ਵਿੱਚ ਕੁਝ ਸਮਾਨ ਵੀ ਲੱਦਿਆ ਹੋਇਆ ਸੀ। ਛੋਟਾ ਹਾਥੀ ਚਾਲਕ ਨੇ ਅੱਗ ਲੱਗਣ ਦਾ ਪਤਾ ਲੱਗਦਿਆਂ ਹੀ ਗੱਡੀ ਨੂੰ ਹੌਲੀ ਕਰ ਦਿੱਤਾ ਅਤੇ ਉਸ ਦੇ ਸਾਥੀ ਨੇ ਚੱਲਦੀ ਗੱਡੀ ਦੇ ਵਿੱਚੋਂ ਛਲਾਂਗ ਲਗਾ ਦਿੱਤੀ, ਜਿਸ ਦੌਰਾਨ ਉਸ ਨੂੰ ਕੁਝ ਸੱਟਾਂ ਵੀ ਲੱਗੀਆਂ। ਮੌਕੇ ਤੇ ਇਸ ਅੱਗ ਦਾ ਮੰਜ਼ਰ ਦੇਖ ਕੇ ਇੱਕ ਰਾਹਗੀਰ ਨੇ ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤੀ ਤਾਂ ਕੁਝ ਹੀ ਸਮੇਂ ਵਿੱਚ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਉੱਥੇ ਪਹੁੰਚ ਗਏ। ਨਜ਼ਦੀਕੀ ਰਿਲਾਇੰਸ ਪੈਟਰੋਲ ਪੰਪ ਦੇ ਕਰਮਚਾਰੀਆਂ ਨੇ ਅੱਗ ਬੁਝਾਊ ਯੰਤਰ ਲਿਆ ਕੇ ਟੈਂਪੂ ਤੇ ਲੱਗੀ ਅੱਗ ਤੇ ਕਾਬੂ ਪਾ ਲਿਆ। ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਨੇ ਦੋਨਾਂ ਟੈਂਪੂ ਸਵਾਰ ਨੂੰ ਸੀਐਚਸੀ ਧਾਰੀਵਾਲ ਵਿੱਚ ਪਹੁੰਚਾਇਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਨੂੰ ਮਲਮ ਪੱਟੀ ਕੀਤੀ ਗਈ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜ਼ੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
प्रसन्न सिंह यादव। हम लोग मेहता रोड से आ रहे थे, अचानक धारीवाल पहुंचे, बाईपास पे आग लग गया, छोटी हाथी में आग लग गया। इसके बाद हम लोग मैं पीछे ताका तो आग लगा है, मैं तुरंत गेट खोलकर मैं छलांग मार दिया। इसके बाद में वो पुलिस वाले आए, रिलायंस वाले आए तो आग बुझाए, तो पुलिस वाले हम लोग को उठा कर लेकर हॉस्पिटल लेकर आए। यहाँ पर अच्छा डॉक्टर जी ने इलाज किए और अभी पट्टी हो रहा है।
साहब, मेरा नाम हरिनारायण सिंह यादव है। मेहता से हम लोग आ रहे थे, धारीवाल बाईपास पर अचानक गड्डी में आग लग गई, जिसके सिवा से हम लोग बारी कूदने से हम लोग का घायल हो गए। पुलिस वालों ने हम लोग को लेकर हॉस्पिटल आया और वहाँ जो पंप है रिलायंस का, उन्होंने फायर करके आग को बुझाया और हम लोग को बहरामपुर जाना था जी। ठीक है, दर्द तो थोड़ा है, मगर जो सुई लगा है उससे आराम हुआ है।
वो नाम है उनका प्रीतम पाल ठेकेदार जी हैं, उनके पास हम लोग काम करते हैं पेट्रोल पंप का, और हम लोग उनका बात उनकी लेबर हैं। उनको कंफर्म कर दिया है कि हम लोग का माने ऐसा ऐसा घटना हुआ है।
ASI Nirmal Singh ji, SSF force ਧਾਰੀਵਾਲ ਤੋਂ ਗੱਡੀ ਚੱਲਦੀ ਆਪਣੇ ਵਿਧੀਪੁਰ ਫਾਟਕ ਨੂੰ। ਇੱਕ ਸਾਨੂੰ ਨਾ ਰਾਹਗੀਰ ਨੇ ਦੱਸਿਆ ਮਤਲਬ ਵੀ ਇੱਕ ਗੱਡੀ ਨੂੰ ਅੱਗ ਲੱਗ ਗਈ। ਅਸੀਂ ਮੌਕੇ ਤੇ ਜਾ ਕੇ 5-6 ਮਿੰਟ ਦੇ ਵਿੱਚ ਜਾ ਕੇ ਅੱਗ ਬੁਝਾਈ। ਨਾਲ ਪੈਟਰੋਲ ਪੰਪ ਵਾਲੇ ਵਿਚਾਰੇ ਸੀ ਨਾਲ, ਉਹਨਾਂ ਨਾਲ ਲਿਆ ਤੇ ਬੜੇ ਜ਼ੋਰ ਨਾਲ ਅੱਗ ਬੁਝਾ ਕੇ ਦੋਵਾਂ ਬੰਦਿਆਂ ਨੂੰ ਸੱਟਾਂ ਲੱਗ ਗਈਆਂ। ਉਹਨਾਂ ਨੂੰ ਮੁੜ ਕੇ ਧਾਰੀਵਾਲ ਸਰਕਾਰੀ ਹਸਪਤਾਲ ਦਾਖਲ ਕਰਾਇਆ।